ਹਾਂਜੀ ਸਰ।
ਪਰਮ ਸਤਿਕਾਰਯੋਗ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਅੱਜ ਆਪਾਂ ਮਹਾਨ ਯੋਧੇ ਜਰਨੈਲ Baba Banda Singh Bahadur, ਜਿਨ੍ਹਾਂ ਨੇ ਸਰਹੰਦ ਫਤਿਹ ਕਰਕੇ ਇੱਕ ਗੌਰਵਮਈ ਇਤਿਹਾਸ ਰਚਿਆ, ਅੱਜ ਉਸ ਸਮਾਗਮ ਸੰਬੰਧੀ ਕੁਝ ਜਾਣਕਾਰੀ ਦੇਣ ਲਈ ਹਾਜ਼ਰ ਹੋਏ ਹਾਂ। ਮੇਰੇ ਨਾਲ ਹਰਦੀਪ ਸਿੰਘ ਗੋਲਡੀ, ਜੋ ਕਿ USA ਤੋਂ ਨੇ, ਸਾਡੇ ਬਾਬਾ ਬੰਦਾ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਦੇ ਮੁੱਖ ਸਰਪ੍ਰਸਤ ਨੇ। ਕਰਨਲ ਸ਼ਰਮਾ ਜੀ ਸਾਡੇ ਸਰਪ੍ਰਸਤ ਨੇ, ਸਾਡੇ ਪ੍ਰੋਫੈਸਰ ਅਰੁਣਪਾਲ ਜੀ ਅਤੇ ਬੀਬੀ ਕਰਮਜੀਤ ਕੌਰ ਛੰਨਣਾ ਸਾਡੇ ਮਹਿਲਾ ਵਿੰਗ ਦੇ ਪ੍ਰਧਾਨ ਨੇ। ਜਸਵੰਤ ਸਿੰਘ ਛਾਪਾ ਜੀ ਜਨਰਲ ਸੈਕਟਰੀ ਨੇ ਫਾਊਂਡੇਸ਼ਨ ਦੇ ਅਤੇ ਪ੍ਰੋਫੈਸਰ ਜਗਤਾਰ ਧੀਮਾਨ ਜੀ ਇਹ ਸਾਡੇ ਪੈਟਰਨ ਨੇ। ਕਮਲ ਸਹਿਗਲ ਜਲੰਧਰ ਤੋਂ ਸਾਡਾ ਪੁਰਾਣਾ ਸਾਥੀ ਹੈ, ਸਾਡਾ ਭਰਾ, ਅਤੇ ਅਸੀਂ ਸਾਰੇ ਕੰਮ ਜੋ ਵੀ ਧਾਰਮਿਕ ਸਮਾਜਿਕ ਇਕੱਠੇ ਕਰਦੇ ਹਾਂ। ਅੱਜ ਮੈਂ ਸਾਰੇ ਹੀ ਸਤਿਕਾਰਯੋਗ ਜੋ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਦੇ ਨੁਮਾਇੰਦੇ, ਵੱਖ-ਵੱਖ ਨਿਊਜ਼ਪੇਪਰ, ਚੈਨਲ, ਸੋਸ਼ਲ ਮੀਡੀਆ ਆਏ ਹੋ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਤੁਸੀਂ ਸਮਾਂ ਦਿੱਤਾ। ਅੱਜ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨ ਲਈ ਇਕੱਤਰ ਹੋਏ ਹਾਂ ਕਿ ਮਹਾਨ ਯੋਧੇ ਜਰਨੈਲ Baba Banda Singh Bahadur, ਜਿਨ੍ਹਾਂ ਨੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ 3 ਸਤੰਬਰ 1708 ਨੂੰ ਗੋਦਾਵਰੀ ਨਦੀ ਦੇ ਕੰਢੇ ਮਿਲਾਪ ਹੁੰਦਾ ਹੈ ਮਾਧੋ ਦਾਸ ਬੈਰਾਗੀ ਦੇ ਰੂਪ ਦੇ ਵਿੱਚ। ਉਸ ਤੋਂ ਬਾਅਦ ਗੁਰੂ ਸਾਹਿਬ ਨਾਲ ਥਾਪੜਾ, ਉਹਨਾਂ ਦਾ ਆਸ਼ੀਰਵਾਦ ਲੈ ਕੇ ਉਹਨਾਂ ਦਾ ਪੰਜਾਬ ਵੱਲ ਆਉਣਾ, ਜੰਗਾਂ ਜਿੱਤਦੇ ਹੋਏ, ਲੜਦੇ ਹੋਏ ਚੱਪੜ ਚਿੜੀ ਦੇ ਮੈਦਾਨ ਦੇ ਅੰਦਰ 12 ਮਈ 1710 ਨੂੰ ਸਰਹੰਦ ਫਤਿਹ ਕਰਕੇ, ਚੱਪੜ ਚਿੜੀ ਦੇ ਮੈਦਾਨ ਅੰਦਰ ਜਿੱਤ ਪ੍ਰਾਪਤ ਕਰਕੇ, ਵਜ਼ੀਰ ਖਾਨ ਦਾ ਖਾਤਮਾ ਕਰਕੇ ਇੱਕ ਗੌਰਵਮਈ ਇਤਿਹਾਸ ਸਿਰਜਿਆ ਮਹਾਨ ਯੋਧੇ ਜਰਨੈਲ Baba Banda Singh Bahadur ਨੇ। 14 ਮਈ ਨੂੰ ਸਰਹੰਦ ਤੇ ਫਤਿਹ ਦਾ ਝੰਡਾ ਲਹਿਰਾਇਆ, ਬਾਜ ਸਿੰਘ ਨੂੰ ਸਰਹੰਦ ਦਾ ਸੂਬੇਦਾਰ ਬਣਾਇਆ। ਇਹ ਉਸ ਮਹਾਨ ਯੋਧੇ ਨੇ, ਮੈਂ ਸਮਝਦਾ, ਬੜੀ ਵੱਡੀ ਸਮਾਜਿਕ ਕ੍ਰਾਂਤੀਕਾਰੀ ਤਬਦੀਲੀ ਲਿਆਂਦੀ। ਅੱਜ ਦੇ ਕਿਸਾਨ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣੇ, ਇਹ ਉਹਨਾਂ ਦੀ ਵੱਡੀ ਦੇਣ। ਦੱਸਦੇ ਨੇ ਕਿ ਜਦ ਬਾਬਾ ਜੀ ਪਿੰਡਾਂ ਦੇ ਵਿੱਚ ਜਾਂਦੇ ਤਾਂ ਲੋਕਾਂ ਨੇ ਫਰਿਆਦ ਕੀਤੀ ਕਿ ਬਾਬਾ ਜੀ, ਅਸੀਂ ਤਾਂ ਜਿਹੜੀ ਫਸਲ ਪੈਦਾ ਕਰਦੇ ਆਂ, ਉਹ ਜ਼ਗੀਰਦਾਰ ਲੈ ਜਾਂਦੇ ਨੇ, ਤਾਂ ਸਾਨੂੰ ਤਾਂ ਖਾਣ ਜੋਗੇ ਦਾਣੇ ਮਿਲਦੇ ਨੇ। ਉਹਨਾਂ ਨੇ ਕਿਹਾ, ਕਿੰਨੇ ਘਰ ਨੇ ਜ਼ਗੀਰਦਾਰਾਂ ਦੇ? ਕਹਿੰਦੇ ਪੰਜ। ਤੁਹਾਡੇ ਕਿੰਨੇ? ਕਹਿੰਦੇ 300। ਉਹ ਕਹਿੰਦੇ, ਇਹਨਾਂ ਦੇ ਪੰਜ ਪੰਜ ਕੋੜੇ ਲਾਓ। ਉਹ ਕਹਿੰਦੇ, ਜੀ ਕੋੜੇ ਵੀ ਸਾਡੇ ਤੇ ਸਾਡੀ ਤਾਂ ਫਸਲ ਉਹ ਲੈ ਜਾਂਦੇ ਆ। ਕਹਿੰਦੇ, ਤੁਸੀਂ ਇੰਨੇ ਬੁਜ਼ਦਿਲ ਹੋ ਕਿ ਤੁਹਾਡੇ ਤੇ ਪੰਜ ਘਰ ਰਾਜ ਕਰ ਰਹੇ ਨੇ। ਉਹ ਵਜ਼ੀਰ ਖਾਂ ਜਿਹੜੇ ਉਹ ਜ਼ਗੀਰਦਾਰ ਸਮਝ ਲਓ ਇੱਕ ਤਰ੍ਹਾਂ ਦਾ ਸਿਸਟਮ ਦਾ ਖਾਤਮਾ ਕਰਕੇ ਜਿਹੜਾ ਮੁਜ਼ਾਰਾ ਹੁੰਦਾ ਸੀ, ਉਹ ਜਦ ਬਾਬਾ ਜੀ ਵੱਲ ਜਾਂਦਾ ਤਾਂ ਉਹ ਬਿਨਾਂ ਜ਼ਮੀਨ ਤੋਂ, ਜਦ ਉਹਦੇ ਗਲ 'ਚ ਸਰੋਪਾ ਪਾ ਦਿੰਦੇ ਕਿ ਜਿਹੜੀ ਜ਼ਮੀਨ ਵਾਹੁੰਦਾ ਉਸੇ ਦਾ ਮਾਲਕ, ਲੈਂਡ ਟੂ ਟਿਲਰ, ਕਿ ਹਲ ਵਾਹਕ ਹੀ ਜ਼ਮੀਨ ਦਾ ਮਾਲਕ ਹੋਵੇ। ਇਹ Baba Banda Singh Bahadur ਜੀ ਦੀ ਬਹੁਤ ਵੱਡੀ ਦੇਣ ਹੈ। ਤੇ ਅੱਜ ਉਸ ਯੋਧੇ ਜਰਨੈਲ ਜਿਨ੍ਹਾਂ ਨੇ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ, ਜਿਨ੍ਹਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉੱਕਰਿਆ ਸੀ, ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਅੱਜ ਉਸ ਯੋਧੇ ਜਰਨੈਲ ਦੀ ਮੈਂ ਸਮਝਦਾ ਜੋ ਵੱਡੀ ਦੇਣ ਹੈ, ਇਹ ਜੋ ਸਿੱਕਾ ਉਹਨਾਂ ਨੇ ਉਸ ਟਾਈਮ ਜਾਰੀ ਕੀਤਾ, ਇਹ ਸਿੱਕੇ ਦੀ ਸਾਡੇ ਕੋਲੇ ਉਹਦੀ ਕਾਪੀ ਹੈ। ਤੇ ਮੇਰਾ ਕਹਿਣ ਤੋਂ ਭਾਵ ਅੱਜ ਉਸ ਯੋਧੇ ਜਰਨੈਲ ਨੂੰ ਯਾਦ ਕਰਨਾ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਦਿਹਾੜੇ ਮਨਾਉਣਾ। ਤੁਸੀਂ ਇਹ ਦੇਖੋ, 3 ਸਤੰਬਰ 1708 ਨੂੰ ਦਸਮ ਪਿਤਾ ਨਾਲ ਮਿਲਾਪ ਹੁੰਦਾ ਹੈ ਔਰ 12 ਮਈ 1710 ਨੂੰ ਸਰਹੰਦ ਫਤਿਹ ਹੁੰਦੀ ਹੈ। 1.75 ਸਾਲ ਦਾ ਸਮਾਂ, 700 ਸਾਲਾਂ ਦੇ ਮੁਗਲ ਸਾਮਰਾਜ ਦਾ ਖਾਤਮਾ 1.75 ਸਾਲ ਅੰਦਰ ਕਰਨ ਵਾਲਾ ਮਹਾਨ ਯੋਧਾ। ਪਰ ਕਿਤੇ ਨਾ ਕਿਤੇ ਸਾਡੇ ਇਤਿਹਾਸਕਾਰਾਂ ਨੇ, ਮੈਂ ਸਮਝਦਾ, ਵਿਸਾਰੀ ਰੱਖਿਆ ਤੇ ਉਹਨਾਂ ਨੂੰ ਯਾਦ ਕਰਨਾ, ਉਹਨਾਂ ਦੇ ਦਿਹਾੜੇ Baba Banda Singh Bahadur ਅੰਤਰਰਾਸ਼ਟਰੀ ਫਾਊਂਡੇਸ਼ਨ, ਸ਼ੁਰੂ ਦੇ ਵਿੱਚ ਅਸੀਂ ਬੈਰਾਗੀ ਮਹਾਮੰਡਲ ਪੰਜਾਬ ਵੱਲੋਂ, ਆਲ ਇੰਡੀਆ ਬੈਰਾਗੀ ਵੈਸ਼ਨਵ ਮਹਾਮੰਡਲ ਵੱਲੋਂ ਅਸੀਂ ਦਿਹਾੜੇ ਮਨਾਉਂਦੇ ਆ ਰਹੇ ਹਾਂ। ਉਹਨਾਂ ਦਾ ਜਨਮ 16 ਅਕਤੂਬਰ 1670 ਪੁੰਛ ਰਜੌਰੀ, ਜੰਮੂ ਕਸ਼ਮੀਰ 'ਚ ਹੋਇਆ। ਉਹਨਾਂ ਦਾ ਦਸਮ ਪਿਤਾ ਦੇ ਨਾਲ ਮਿਲਾਪ 3 ਸਤੰਬਰ 1708 ਨੂੰ ਗੋਦਾਵਰੀ ਨਦੀ ਦੇ ਕੰਢੇ ਹਜੂਰ ਸਾਹਿਬ ਹੋਇਆ। 12 ਮਈ 1710 ਨੂੰ ਸਰਹੰਦ ਫਤਿਹ ਕੀਤੀ ਅਤੇ 9 ਜੂਨ 1716 ਨੂੰ 740 ਸਿੰਘਾਂ ਸਮੇਤ, ਸਾਥੀਆਂ ਸਮੇਤ ਦਿੱਲੀ ਮਹਿਰੌਲੀ ਵਿਖੇ ਉਹਨਾਂ ਦੀ ਸ਼ਹਾਦਤ ਹੋਈ ਹੈ। ਉਹਨਾਂ ਦੇ 4 ਸਾਲਾ ਸੁਪੁੱਤਰ ਅਜੇ ਸਿੰਘ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ। ਐਸੀ ਲਾਮਿਸਾਲ ਸ਼ਹਾਦਤ, ਐਸੀ ਉਹਨਾਂ ਦੀ ਦੇਣ, ਮੈਂ ਸਮਝਦਾ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ ਜਦ ਅਸੀਂ ਉਹਨਾਂ ਦੀ ਗੱਲ ਕਰਦੇ ਹਾਂ, ਉਸ ਮਹਾਨ ਯੋਧੇ ਜਰਨੈਲ ਦੀ ਗੱਲ ਕਰਦੇ ਹਾਂ, ਜਿਨ੍ਹਾਂ ਦਾ 4 ਸਾਲਾ ਕੱਢ ਕੇ ਮੂੰਹ ਦੇ ਵਿੱਚ ਤੁੰਨਿਆ ਗਿਆ। ਅੱਜ।
'ਚ ਪੈ ਜਾਂਦੇ ਹਾਂ। ਸ਼ਹੀਦਾਂ ਦੀਆਂ ਜਾਤ ਗੋਤ ਨਹੀਂ ਦੇਖੀ ਜਾਂਦੀ। ਸ਼ਹੀਦਾਂ ਦੀ ਕੁਰਬਾਨੀ, ਉਹਨਾਂ ਦੀ ਦੇਣ, ਉਹਨਾਂ ਦੀ ਬਹਾਦਰੀ ਉਹ ਵੱਡੀ ਹੁੰਦੀ ਹੈ। ਇਸ ਕਰਕੇ ਮੈਂ ਸਮਝਦਾ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰਨਾ ਸਾਡਾ ਸਭ ਦਾ ਫਰਜ਼ ਹੈ। ਅਸੀਂ ਇਸੇ ਦਿਹਾੜੇ ਨੂੰ 13 ਮਈ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਤੇ ਪਿੰਡ ਰਕਬਾ ਮੁੱਲਾਂਪੁਰ ਦੇ ਨਾਲ, ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਉੱਥੇ ਭਵਨ ਬਣਾਇਆ, ਬਾਬਾ ਬੰਦਾ ਸਿੰਘ ਬਹਾਦਰ ਭਵਨ। ਇੱਕ ਉੱਥੇ ਸਾਡੇ ਸਰਪ੍ਰਸਤ ਬੈਠੇ ਨੇ ਗੋਲਡੀ ਜੀ, ਬੜੀ ਵੱਡੀ ਦੇਣ ਹੈ ਇਹਨਾਂ ਦੀ। ਇੱਕ ਉੱਥੇ ਮਿਊਜ਼ੀਅਮ ਬਣਿਆ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਣੀਕਾਰ ਨੇ ਉਹਨਾਂ ਦੇ ਅਧਾਰਿਤ 6 ਗੁਰੂ, 15 ਭਗਤ, 11 ਭੱਟ, 4 ਗੁਰਸਿੱਖਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਮੈਂ ਹੁਣੇ ਤੁਹਾਨੂੰ ਉਹ ਬੁੱਕ ਵੀ ਦਿਖਾਉਣਾ ਵੀ ਹੈ ਤੇ ਜੇ ਕੋਈ ਸਾਂਝੀ ਲਾਇਬ੍ਰੇਰੀ 'ਚ ਰੱਖ ਵੀ ਸਕਦੇ ਹੋ। ਮੈਂ ਪਿਛਲੇ ਜੁਲਾਈ ਦੇ ਵਿੱਚ ਇਹਨਾਂ ਦੀ ਸਰਪ੍ਰਸਤੀ ਹੇਠ ਅਮਰੀਕਾ ਦੇ 11 ਗੁਰਦੁਆਰਿਆਂ 'ਚੋਂ ਬੁੱਕ ਰਿਲੀਜ਼ ਕਰਕੇ ਆਇਆ ਤੇ ਉਹ ਬੁੱਕ ਮੈਂ ਹੁਣੇ ਇੱਥੇ ਤੁਹਾਡੇ ਸਾਹਮਣੇ ਵੀ ਪੇਸ਼ ਕਰਾਂਗਾ। ਤੇ ਬਾਕੀ 13 ਮਈ ਨੂੰ ਅਸੀਂ ਬਾਬਾ ਬੰਦਾ ਬਹਾਦਰ ਭਵਨ ਰਕਬਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਨਿਹੰਗ ਸਿੰਘ ਫੌਜਾਂ ਹੋਣਗੀਆਂ, ਗੱਤਕਾ ਪਾਰਟੀਆਂ ਹੋਣਗੀਆਂ, ਉੱਥੇ ਘੋੜੇ ਹਾਥੀਆਂ ਨਾਲ ਚੱਲਾਂਗੇ। ਰਕਬਾ ਭਵਨ ਤੋਂ ਉੱਥੋਂ ਚੱਲੇਗਾ ਤੇ ਉਸ ਤੋਂ ਬਾਅਦ ਜਿਹੜਾ ਸ਼ੁਰੂਆਤ ਵੇਲੇ ਹੋਏਗਾ, ਫਿਰ ਅਸੀਂ ਮੁੱਲਾਂਪੁਰ, ਫਿਰ ਵੱਖ-ਵੱਖ ਪਿੰਡਾਂ ਦੇ ਰਾਹਾਂ ਤੇ ਸਾਡੀਆਂ ਪੰਚਾਇਤਾਂ, ਸਾਡੇ ਲੋਕ ਸੜਕਾਂ ਤੇ ਆਉਣਗੇ। ਅਤੇ ਇਸੇ ਤਰ੍ਹਾਂ ਲੁਧਿਆਣਾ ਦੇ ਵਿੱਚ ਉਸ ਤਰ੍ਹਾਂ ਫਿਰ ਅਸੀਂ ਲੁਧਿਆਣਾ ਤੋਂ ਕੁਹਾੜਾ, ਸਮਰਾਲਾ, ਖਮਾਣੋ, ਮੋਰਿੰਡਾ, ਖਰੜ ਹੁੰਦਾ ਹੋਇਆ ਚੱਪੜਚਿੜੀ, ਚੱਪੜਚਿੜੀ ਦਾ ਜਿਹੜਾ ਇਤਿਹਾਸਕ ਮੈਦਾਨ ਹੈ, ਉੱਥੇ ਤਕਰੀਬਨ 1-1:30 ਵਜੇ ਪਹੁੰਚਾਂਗੇ। ਉੱਥੇ 2-2.5 ਘੰਟੇ ਦਾ ਸਮਾਗਮ ਹੋਏਗਾ ਤੇ ਲੰਗਰ ਵੀ ਛਕਾਂਗੇ ਉੱਥੇ। ਉੱਥੇ ਸਾਡੇ ਕਵੀਸ਼ਰ, ਢਾਡੀ, ਇਤਿਹਾਸਕਾਰ ਵਿਚਾਰਾਂ ਪੇਸ਼ ਕਰਨਗੇ। ਬੜਾ ਸੋਹਣਾ ਹਾਲ ਬਣਿਆ ਉੱਥੇ ਵੀ ਚੱਪੜਚਿੜੀ ਦੇ ਅੰਦਰ। ਉਸ ਤੋਂ ਬਾਅਦ ਸਾਰਾ ਜਿਹੜਾ ਫਤਿਹ ਮਾਰਚ ਹੈ, ਇਹ ਸਰਹੰਦ ਲਈ ਰਵਾਨਾ ਹੋਏਗਾ। ਸਰਹੰਦ ਜੋ ਸਾਡਾ ਟੀਚਾ ਹੈ ਕਿ ਅਸੀਂ 5 ਵਜੇ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਫਤਿਹ ਦਾ ਝੰਡਾ ਲਹਿਰਾਇਆ, ਉਸ ਸਥਾਨ ਤੇ ਜਾ ਕੇ ਅਸੀਂ ਵੀ ਇੱਕ ਝੰਡਾ ਲਹਿਰਾਵਾਂਗੇ ਸ਼ਾਮ ਨੂੰ। ਤੇ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਹੋਏਗੀ, ਸਮਾਪਤੀ ਹੋਏਗੀ। ਇਹ ਜਿਹੜਾ ਉਪਰਾਲਾ ਜਾਂ ਇਹ ਜੋ ਕੁਛ ਅਸੀਂ ਕਰ ਰਹੇ ਹਾਂ ਛੋਟਾ ਜਿਹਾ ਸਾਡਾ, ਕਿਉਂਕਿ ਸਾਡੀ ਸੰਸਥਾ ਬੜੀ ਛੋਟੀ ਹੈ, ਸਾਨੂੰ ਤਾਂ ਕੁਝ ਸ਼ਖਸੀਅਤਾਂ ਜਿਹੜੀਆਂ ਸਰਪ੍ਰਸਤੀ ਦਿੰਦੀਆਂ ਨੇ, ਪਿਆਰ ਦਿੰਦੀਆਂ ਨੇ, ਸਤਿਕਾਰ ਦਿੰਦੀਆਂ ਨੇ, ਆਸ਼ੀਰਵਾਦ ਦਿੰਦੀਆਂ ਨੇ, ਉਹਨਾਂ ਦੇ ਆਸਰੇ ਅਸੀਂ ਅੱਗੇ ਦੀ ਅੱਗੇ ਚੱਲ ਰਹੇ ਹਾਂ। ਤੇ ਮੈਂ ਸਮਝਦਾ ਕਿਉਂਕਿ ਇਤਿਹਾਸ ਦੇ ਨਾਲ ਜੁੜਨਾ, ਇੱਕ ਉਹ ਗੌਰਵਮਈ ਇਤਿਹਾਸ ਰਚਣ ਵਾਲਾ ਮਹਾਨ ਯੋਧਾ ਬਾਬਾ ਬੰਦਾ ਬਹਾਦਰ, ਜਿਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਗੌਰਵਮਈ ਇਤਿਹਾਸ ਰਚਿਆ, ਜਿਨ੍ਹਾਂ ਵੱਡੀ ਦੇਣ ਦਿੱਤੀ ਹੈ। ਅੱਜ ਮੈਂ ਸਮਝਦਾ ਜਿੱਥੇ ਕਿਉਂਕਿ ਉਹਨਾਂ ਦਾ ਚਾਹੁੰਦੇ ਆ ਕਿ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਉਸ ਦਾ ਨਾਮ ਬਾਬਾ ਬੰਦਾ ਸਿੰਘ ਬਹਾਦਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਰੱਖਿਆ ਜਾਏ, ਕਿਉਂਕਿ ਉਹ ਕਿਸਾਨੀ ਦੇ ਮੁਕਤੀਦਾਤਾ ਬਾਬਾ ਬੰਦਾ ਬਹਾਦਰ ਜੀ ਨੂੰ ਕਿਹਾ ਜਾਂਦਾ ਤੇ ਵਾਕਿਆ ਹੀ ਉਹਨਾਂ ਨੇ ਕਿਸਾਨੀ ਲਈ ਜੋ ਕੀਤਾ। ਤੇ ਅਸੀਂ ਇਹ ਦੋ ਮੰਗਾਂ। ਦੂਸਰਾ, ਜਿੱਥੇ 3 ਸਤੰਬਰ 1708 ਨੂੰ ਦਸਮ ਪਿਤਾ ਨਾਲ ਮਿਲਾਪ ਤੋਂ ਬਾਅਦ ਜਿਸ ਰਸਤੇ ਉਹ ਚੱਪੜਚਿੜੀ ਦੇ ਮੈਦਾਨ ਤੱਕ ਆਏ, ਉਸ ਰਸਤੇ ਦਾ ਨਾਮ ਸੈਂਟਰ ਗਵਰਨਮੈਂਟ ਉਹਦੀ ਨਿਸ਼ਾਨਦੇਹੀ ਕਰੇ ਤੇ ਉਸ ਰਸਤੇ ਦਾ ਨਾਮ ਬਾਬਾ ਬੰਦਾ ਸਿੰਘ ਬਹਾਦਰ ਮਾਰਗ ਰੱਖਿਆ ਜਾਵੇ। ਮੈਂ ਸਮਝਦਾ ਇਹ ਟ੍ਰੇਨ ਵੀ ਚੱਲਣੀ ਚਾਹੀਦੀ ਹੈ ਜਿਹੜੀ ਟ੍ਰੇਨ ਹਜੂਰ ਸਾਹਿਬ ਅਤੇ ਸਰਹੰਦ ਦਾ, ਦੋਨੇ ਸਥਾਨ ਬੜੇ ਵੱਡੇ ਨੇ ਜਿਨ੍ਹਾਂ ਇਤਿਹਾਸ ਦੇ ਵਿੱਚ ਬੜਾ ਵੱਡਾ ਸਤਿਕਾਰ ਹੈ ਤੇ ਇਹ ਹੋਣਾ ਚਾਹੀਦਾ ਹੈ। ਇਹ ਸਾਡੀਆਂ ਤਿੰਨ ਮੰਗਾਂ ਨੇ ਕਿ ਅਸੀਂ ਇਸ ਪਾਸੇ ਪੰਜਾਬ ਸਰਕਾਰ ਕਰਦੇ ਹਾਂ ਕਿ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਨਾਮ ਬਾਬਾ ਬੰਦਾ ਸਿੰਘ ਬਹਾਦਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਰੱਖਿਆ ਜਾਏ। ਦੂਸਰਾ ਕਿ ਜਿਹੜਾ ਬਾਬਾ ਬੰਦਾ ਬਹਾਦਰ ਜੀ ਦੇ ਨਾਂ ਤੇ ਉਹ ਮਾਰਗ ਬਣੇ ਜਾਂ ਦਸ ਪਿਤਾ ਨਾਲ ਮਿਲਾਪ ਤੋਂ ਬਾਅਦ ਉਹ ਚੱਪੜਚਿੜੀ ਤੱਕ ਆਏ। ਤੀਸਰਾ, ਅਸੀਂ ਚਾਹੁੰਦੇ ਹਾਂ ਕਿ ਇੱਕ ਟ੍ਰੇਨ ਜਿਹੜੀ ਕਿ ਹਜੂਰ ਸਾਹਿਬ ਤੋਂ ਚੱਲੇ ਅਤੇ ਸਰਹੰਦ ਤੱਕ ਆਵੇ, ਜੇ ਕਿਉਂਕਿ ਗੁਰੂ ਸਾਹਿਬ ਨਾਲ ਮਿਲਾਪ ਤੋਂ ਬਾਅਦ, ਤੇ ਉਹ ਟ੍ਰੇਨ ਉਹ ਵੀ ਇੱਕ ਦੋ ਇਤਿਹਾਸਿਕ ਸਥਾਨਾਂ ਨੂੰ ਜੋੜੇ, ਇਹ ਜ਼ਰੂਰ ਹੋਣਾ ਚਾਹੀਦਾ। ਇਹ ਸਾਡੀ ਮੰਗ ਹੈ। ਤੇ ਅੱਜ ਜਿੱਥੇ ਮੈਂ ਸਮਝਦਾ ਤੁਸੀਂ ਸਾਰਿਆਂ ਨੇ ਪਿਆਰ ਸਤਿਕਾਰ ਦਿੱਤਾ, ਬਾਕੀ ਕੋਈ ਹੋਰ ਆਪਾਂ ਗੱਲਬਾਤ ਤੁਸੀਂ ਕਰਨੀ ਚਾਹੁੰਦੇ ਹੋ ਤਾਂ ਕਰ
ਸਰ, ਪਹਿਲਾ ਇਹ ਸਵਾਲ ਹੈ ਜੀ ਕਿ ਤੁਸੀਂ ਇੱਕ ਗੱਲ ਇਤਿਹਾਸ ਦੀ ਔਰ ਨੌਜਵਾਨਾਂ ਨੂੰ ਜੋੜਨ ਦੀ ਔਰ ਮਾਰਚ ਵੀ ਸਾਰੀ ਕੁਝ ਕੀਤਾ ਵਾ, ਉਹ ਅੱਛੀ ਗੱਲ ਹੈ। ਲੇਕਿਨ ਇਹ ਦੇਸ਼ ਦੇ ਵਿੱਚ ਸਰ ਜਿਹੜੇ ਆ ਥੋੜੇ ਦਿਨ ਪਹਿਲੇ ਪਹਿਲਗਾਮ ਜਿਹੜਾ ਹੋਇਆ ਕਾਂਡ, ਉਹਦੇ ਬਾਰੇ ਆਪਾਂ ਕੋਈ ਚਰਚਾ ਨਹੀਂ ਕੀਤੀ, ਕੋਈ ਗੱਲ ਨਹੀਂ ਕੀਤੀ, ਕੋਈ ਦੋ ਸਰ ਗੱਲ ਸੁਣੋ, ਕੋਈ ਦੋ
ਉਹ ਸੁਣੋ ਸੁਣੋ, ਉਹਦੇ ਬਾਰੇ ਪਤਾ ਕੀ ਹੈ, ਅਸੀਂ ਕੱਲ੍ਹ ਵੀ ਕਰ ਚੁੱਕੇ ਹਾਂ, ਪਰਸੋਂ ਵੀ ਕਰ ਚੁੱਕੇ ਹਾਂ ਉਹਦੇ ਬਾਰੇ। ਬਲਕਿ ਮੇਰਾ ਤਾਂ ਜਿਹੜਾ ਰਿਸ਼ਤੇਦਾਰ ਸੀ ਜਿਹੜਾ ਕਰਨਾਲ ਡੈਥ ਹੋਈ ਹੈ। ਅਸੀਂ ਇਹ ਸਾਰੇ ਜਿਹੜੇ ਨਾਲ ਦੀ ਨਾਲ ਚੱਲਦੀਆਂ ਨੇ ਗੱਲਾਂ 'ਚ ਕੋਈ ਸ਼ੱਕ ਨਹੀਂ, ਜਿਹੜਾ ਐਡਾ ਵੱਡਾ ਦੁੱਖ ਹੋਇਆ, ਐਡੀ ਵੱਡੀ ਘਟਨਾ ਵਾਪਰੀ ਹੈ, ਉਹਦੇ ਬਾਰੇ ਕੋਈ ਸ਼ਬਦ ਨਹੀਂ, ਕੋਈ ਬਿਆਨ ਨਹੀਂ ਕਰਨ ਵਾਲੇ, ਕਿਉਂਕਿ ਕਿਸ ਤਰ੍ਹਾਂ ਉਹ ਲੋਕ, ਕਿਸ ਤਰ੍ਹਾਂ ਉਹ ਜਿਹੜਾ ਕਰਨਾਲ ਤੋਂ ਬੇਟਾ ਜਿਹੜਾ ਕਰਨਲ ਸੀ, ਉਹ ਸਾਡਾ ਰਿਸ਼ਤੇਦਾਰ ਹੈ, ਉਹ ਸਾਡੀ ਕਮਿਊਨਿਟੀ ਨਾਲ ਸੰਬੰਧਿਤ ਹੈ, ਸਾਡਾ ਰਿਸ਼ਤੇਦਾਰ ਹੈ। ਤੇ ਉਹ ਉਹਦੀ ਵਾਈਫ ਬੈਠੀ ਤੇ ਹੋਰ ਕੋਈ ਉਹ ਫੋਟੋ ਦੇਖ ਕੇ ਕਿਸੇ ਦੀ ਅੱਖ ਨਹੀਂ ਰਹਿ ਸਕਦੀ ਜਿਸ ਅੱਖ ਦੇ ਵਿੱਚ ਹੰਝੂ ਨਾ ਆਉਣ। ਉਹਨਾਂ ਦੀਆਂ ਖੁਸ਼ੀਆਂ ਉਹਨਾਂ ਨੂੰ ਕਿਵੇਂ ਕਲੰਕਿਤ ਹੋਈਆਂ ਨੇ ਕਿ ਜੋ ਕੁਝ ਹੋਇਆ, ਕਿਵੇਂ ਵਾਪਰਿਆ, ਕੀ ਹੋਇਆ। ਉੱਥੇ 2000 ਕਹਿ ਰਿਹਾ, 4000 ਕਹਿ ਰਿਹਾ, 8000 ਕਹਿ ਰਿਹਾ, ਤੇ ਜਿਹੜੀ ਇੱਕ ਸੈਂਸਿਟਿਵ ਸਟੇਟ ਹੋਵੇ ਤੇ ਉੱਥੇ ਦੋ ਚਾਰ ਹੋਮਗਾਰਡ ਵਾਲੇ ਵੀ ਨਾ ਖੜੇ ਹੋਣ, ਕਹਿਣ ਤੋਂ ਭਾਵ ਵੀ ਕੋਈ ਸਿਕਿਉਰਿਟੀ ਇੰਤਜ਼ਾਮ ਨਾ ਹੋਵੇ ਤਾਂ ਬੜੀ ਮਾੜੀ ਗੱਲ ਹੈ।
ਬੜੀ ਇਹ ਇਸ ਤਰ੍ਹਾਂ ਦਾ ਜਿਹੜਾ, ਕਿਉਂਕਿ ਘਟਨਾ ਵਾਪਰੀ, ਕਿਸ ਤਰ੍ਹਾਂ ਇੱਕ ਮੁਸਲਮਾਨ ਨੌਜਵਾਨ ਜਿਹੜਾ ਕਿ ਉਹ ਲੋਕਾਂ ਨੂੰ ਢੋ ਰਿਹਾ ਹੈ, ਜਿਹੜਾ ਲੋਕਾਂ ਦੀ ਸੇਵਾ ਕਰ ਰਿਹਾ ਹੈ, ਜਿਹੜਾ ਉਹ ਉਸਨੇ ਸਟੈਂਡ ਲੈਣਾ, ਇਹ ਵੀ ਵੱਡੀ ਗੱਲ ਹੈ। ਕਿਉਂਕਿ ਸਾਡਾ ਜਿਹੜਾ ਦੇਸ਼ ਹੈ, ਅਨੇਕਾਂ ਧਰਮਾਂ, ਅਨੇਕਾਂ ਜਾਤੀਆਂ, ਅਨੇਕਾਂ ਭਾਸ਼ਾਵਾਂ, ਅਨੇਕਾਂ ਪਹਿਰਾਵਿਆਂ ਦਾ ਸਮੂਹ ਹੈ। ਅਨੇਕਤਾ ਵਿੱਚ ਏਕਤਾ ਭਾਰਤ ਦੀ ਪਹਿਚਾਣ ਹੈ। ਤੇ ਅੱਜ ਜਿੱਥੇ ਕਿਤੇ ਵੀ ਕੋਈ ਘਟਨਾ ਵਾਪਰਦੀ ਹੈ, ਬਹੁਤ ਮਾੜੀ ਗੱਲ ਹੈ, ਬਹੁਤ ਬੁਰੀ ਗੱਲ ਹੈ। ਇਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਓਨੀ ਥੋੜ੍ਹੀ ਹੈ। ਤੇ ਕਿਉਂਕਿ ਬਹੁਤ ਬੁਰੀ ਘਟਨਾ ਵਾਪਰੀ ਹੈ, ਅਸੀਂ ਚੰਡੀਗੜ੍ਹ ਦੇ ਵਿੱਚ ਵੀ ਮੁਜ਼ਾਹਰਾ ਕੀਤਾ, ਲੁਧਿਆਣੇ ਵੀ ਕੀਤਾ, ਜੋ ਕੁਛ ਆਮ ਇਨਸਾਨ ਕਰ ਸਕਦਾ ਉਹ ਅਸੀਂ ਕਰਦੇ ਆ ਰਹੇ ਹਾਂ। ਤੇ ਨਾਲ ਦੀ ਨਾਲ ਜੋ ਵੀ ਹੈ, ਮੈਂ ਸਮਝਦਾ ਸਾਰਾ ਇਹ ਚੱਲ ਰਿਹਾ ਹੈ। ਤੇ ਅੱਜ ਜਿੱਥੇ ਅਸੀਂ ਉਸ ਮਹਾਨ ਯੋਧੇ ਦੇ ਦਿਹਾੜੇ ਦੀ ਵੀ ਗੱਲ ਕਰਦੇ ਹਾਂ ਅਤੇ ਘਟਨਾਵਾਂ ਦੀ ਵੀ ਗੱਲ ਕਰਦੇ ਹਾਂ, ਤੇ ਇਹ ਮੈਂ ਸਮਝਦਾ ਸਾਰਿਆਂ ਦਾ ਹੀ ਫਰਜ਼ ਹੈ ਤੇ ਸਾਰੇ ਹੀ ਕਰ ਰਹੇ ਨੇ। ਕਿਤੇ ਕੋਈ ਸਭਾ ਸੁਸਾਇਟੀ ਨਹੀਂ ਜਿਹਨੇ ਇਹਦੇ ਲਈ ਸੜਕਾਂ ਤੇ ਨਾ ਉਤਰੀ ਹੋਵੇ।
ਇਹ ਜਿਹੜੀ ਰੋਡ ਆ ਜੀ, ਇਹ ਕਿੱਥੋਂ ਲੈ ਕੇ ਕਿੱਥੇ ਤੱਕ ਹੈ ਜਿਹਦਾ ਨਾਂ?
ਇਹਦਾ ਜੀ ਪ੍ਰੋਪਰ ਜਿਹੜਾ ਨਕਸ਼ਾ ਮੈਨੂੰ ਪਤਾ ਲੱਗਿਆ ਆਰਮੀ ਵਾਲਿਆਂ ਕੋਲੇ ਕਿਤੇ ਹੈ। ਹਜ਼ੂਰ ਸਾਹਿਬ ਨੰਦੇੜ ਤੋਂ ਚੱਲੇ ਨੇ, ਚੱਪੜਚਿੜੀ ਤੱਕ ਆਏ, ਕਿਉਂਕਿ ਨਿਸ਼ਾਨਦੇਹੀ ਤਾਂ ਸਰਕਾਰ ਨੇ ਕਰਨੀ ਹੈ, ਸਰਕਾਰ ਨੇ ਰੋਡ ਲਿਆਉਣੀ ਹੈ। ਜੇ ਮੈਂ ਕਿਸੇ ਰੋਡ ਦਾ ਮੇਰੇ ਵੱਲੋਂ ਕੋਈ ਕੱਚਾ ਪਿੱਲਾ ਨਾਂ ਲਿਆ ਜਾਵੇ ਤਾਂ ਉਹ ਗਲਤ ਹੈ। ਇਸ ਕਰਕੇ ਕਹਿੰਦੇ ਹਾਂ ਕਿ ਸਰਕਾਰ ਨਿਸ਼ਾਨਦੇਹੀ ਕਰਕੇ ਉਸ ਰੋਡ ਦਾ ਨਾਮ ਬਾਬਾ ਬੰਦਾ ਬਹਾਦਰ ਮਾਰਗ ਰੱਖੇ ਕਿ ਕਿੱਥੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਿਲਾ।
ਨਹੀਂ, ਜਿਹੜੀ ਹੁਣ ਰੋਡ ਬਣੀ ਆ, ਉਹ ਕਿਹੜੀ ਦੀ ਗੱਲ ਕਰਦੇ ਜੀ ਤੁਸੀਂ, ਕਿੱਧਰ ਰੱਖਿਆ ਜਾਵੇ?
ਕਿਹੜੀ?
ਜਿਹੜੀ ਤੁਸੀਂ ਨਾਂ ਰੱਖਣ ਦੀ ਗੱਲ
ਮੈਂ ਕਹਿੰਦਾ ਵੀ ਉਸ ਰੋਡ ਦਾ ਨਾਂ, ਕਿਉਂਕਿ ਜਿਹੜੀ ਉੱਥੋਂ ਚੱਲ ਕੇ ਜੀ ਹਾਂ, ਉਹਦੀ ਨਿਸ਼ਾਨਦੇਹੀ ਕਰਕੇ ਜਿਹੜੀ ਸੈਂਟਰ ਗੌਰਮੈਂਟ ਦੇ ਉਹਨਾਂ ਦੇ ਪੇਪਰਾਂ ਦੇ ਵਿੱਚ ਹੈ, ਕਿਉਂਕਿ ਮੈਂ ਐਵੇਂ ਨਹੀਂ ਕਹਿਣਾ ਚਾਹੁੰਦਾ, ਜਿਹੜੀ ਉਹਨਾਂ ਦੇ ਪੇਪਰਾਂ ਦੇ ਵਿੱਚ ਜਿਹੜੀ ਸੜਕ ਜੋੜ ਰਹੀ ਹੈ, ਜਿਹੜੀ ਸਰਹੰਦ ਤੱਕ ਆਉਂਦੀ ਹੈ, ਤੇ ਉਹ ਸੜਕ ਦਾ ਨਾਮ ਬਾਬਾ ਬੰਦਾ ਬਹਾਦਰ ਮਾਰਗ ਰੱਖਿਆ ਜਾਵੇ।
ਪਹਿਲਾਂ ਤੁਹਾਡੇ ਕਹਿਣ ਦਾ ਮਤਲਬ ਨਿਸ਼ਾਨਦੇਹੀ ਹੋਵੇ।
ਇਹ ਸਰ, ਜਿਹੜੀਆਂ ਤੁਸੀਂ ਇਹ ਮੰਗਾਂ ਰੱਖੀਆਂ ਜਿਹੜੀਆਂ ਤਿੰਨ ਹੈ, ਇਹਦਾ ਤੁਸੀਂ ਕੋਈ ਮੰਗ ਪੱਤਰ ਦਿੱਤਾ ਸਰਕਾਰ ਨੂੰ? ਕਿਸੇ ਨਾਲ ਮਿਲੇ ਕਿਸੇ ਸਰਕਾਰ ਨੂੰ?
ਇਹ ਤੁਹਾਡੇ ਰਾਹੀਂ ਦੇ ਰਹੇ ਹਾਂ ਮੰਗ ਪੱਤਰ। ਮੈਂ ਖੇਤੀਬਾੜੀ ਯੂਨੀਵਰਸਿਟੀ ਦਾ ਨਾਮ ਰੱਖਣ ਲਈ ਘੱਟੋ ਘੱਟ 15 ਵਾਰੀ ਕਹਿ ਚੁੱਕੇ ਹਾਂ, ਲਿਖ ਕੇ ਵੀ ਭੇਜ ਚੁੱਕੇ ਹਾਂ, ਕਿਉਂਕਿ ਸਰਕਾਰਾਂ ਦੇ ਕੰਨਾਂ 'ਤੇ ਜੂੰ ਘੱਟ ਹੀ ਸਰਕਦੀ ਹੁੰਦੀ ਹੈ। ਪਰ ਸਾਡਾ ਕੰਮ ਹੈ ਗੱਲ ਕਰਨੀ, ਲੋਕਾਂ 'ਚ ਕਰਨੀ, ਕਿਉਂਕਿ ਤੁਸੀਂ ਲੋਕ ਉਹ ਬੈਠੇ ਹੋ ਜਿਨ੍ਹਾਂ ਨੇ ਜਿਹੜੇ ਵਿਸ਼ਵ ਦੇ 180 ਕੰਟਰੀ ਹੈ, ਤੁਸੀਂ ਤਾਂ ਉੱਥੇ ਤੱਕ ਪਹੁੰਚਾ ਦੇਣੀ ਹੈ, ਇਹ 100 ਕਿਲੋਮੀਟਰ ਤੱਕ ਕਿਉਂ ਨਹੀਂ ਜਾਊ?
ਸਰ, ਅੱਜ ਕੀ ਕਾਰਨ ਹੈ ਕਿ ਅੱਜ ਸ਼ਹੀਦਾਂ ਦੇ ਜਿਹੜੇ ਆ ਪ੍ਰਚਾਰ ਪ੍ਰਸਾਰ ਜਿਹੜਾ ਉਹ ਤਾਂ ਪੰਜਾਬ ਵਿੱਚ ਹੋਣਾ ਚਾਹੀਦਾ ਸੀ, ਉਹ ਨਹੀਂ ਦੇਖਣ ਨੂੰ ਮਿਲ ਸਕਦਾ? ਅਜੋਕੇ ਸਮੇਂ ਦੇ ਵਿੱਚ ਨੌਜਵਾਨ ਪੀੜ੍ਹੀ ਜਾਂ ਬੱਚਿਆਂ ਨੂੰ ਇਹਨਾਂ ਮਹਾਂਪੁਰਸ਼ਾਂ ਦੇ ਬਾਰੇ 'ਚ ਨਹੀਂ ਪਤਾ, ਇਹਨਾਂ ਸ਼ਹੀਦਾਂ ਦੇ ਬਾਰੇ 'ਚ ਨਹੀਂ ਪਤਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਬਿਲਕੁਲ ਠੀਕ ਹੈ, ਕਿਉਂਕਿ ਦੇਖੋ ਪਤਾ ਕੀ ਹੈ, ਇਤਿਹਾਸ ਨਾਲ ਜੋੜਨਾ ਜਾਂ ਤਾਂ ਸਾਡਾ ਜਿਹੜਾ ਧਾਰਮਿਕ ਪੱਖ ਹੈ ਉਹ ਜੋੜੇ, ਸਰਕਾਰਾਂ ਜੋੜਨ, ਸਕੂਲਾਂ ਦੇ ਵਿੱਚ ਬੱਚਿਆਂ ਦੇ ਸਿਲੇਬਸ ਦੇ ਵਿੱਚ ਉਹਨਾਂ ਮਹਾਨ ਯੋਧੇ।
ਬਚਪਨ ਤੋਂ ਹੀ ਇੱਕ ਐਸਾ ਗਿਆਨ ਦਾ ਇੰਜੈਕਸ਼ਨ ਦਿੱਤਾ ਜਾਵੇ, ਉਹਨਾਂ ਨੂੰ ਪਤਾ ਲੱਗੇ ਅਸੀਂ ਕਿਸ ਧਰਤੀ 'ਤੇ ਵਸਦੇ, ਕਿਹੜੇ ਯੋਧੇ ਜਰਨੈਲ ਨੇ। ਅਤੇ ਇਹ ਸਾਰਾ ਕੁਝ ਮੈਂ ਸਮਝਦਾ ਜਿੱਥੇ ਸਰਕਾਰਾਂ ਦੀ ਡਿਊਟੀ ਹੈ, ਸਰਕਾਰਾਂ ਦਾ ਫਰਜ਼ ਹੈ, ਉੱਥੇ ਸਾਡੀਆਂ ਧਾਰਮਿਕ ਸੰਸਥਾਵਾਂ ਦਾ ਵੀ ਫਰਜ਼ ਹੈ। ਅਤੇ ਥੋੜ੍ਹਾ ਜਿਹਾ ਇੱਕ ਗੱਲ, ਸਾਡੇ ਅੰਦਰੋਂ ਸਹਿਜ ਖਤਮ ਹੋ ਗਿਆ। ਤੁਸੀਂ ਹੁਣ ਜਿਸ ਪਾਸੇ ਦੀ ਗੱਲ ਕੀਤੀ ਹੈ, ਅਸੀਂ ਤਾਂ ਜੇ ਕਿਸੇ ਦੇ ਭੋਗ 'ਤੇ ਜਾਂਦੇ ਹਾਂ, ਪਹਿਲਾਂ ਦੇਖਦੇ ਹਾਂ ਵੀ ਅਰਦਾਸ ਜਦੋਂ ਹੋਣ ਲੱਗੀ ਦੱਸਦੀ ਆ। ਅਸੀਂ ਤਾਂ ਪਹਿਲਾਂ ਦੋ ਸ਼ਬਦ ਵੀ ਨਹੀਂ ਕਿਸੇ ਦੇ ਸੁਣਨਾ ਚਾਹੁੰਦੇ। ਜੇ ਕੋਈ ਬੋਲਦਾ ਹੈ, ਕੋਈ ਗਿਆਨੀ ਕੋਈ ਗੱਲ ਕਰਦਾ ਹੈ, ਤੇ ਕਿਤੇ ਅਸੀਂ 2 ਮਿੰਟ ਬੈਠਣਾ ਨਹੀਂ ਚਾਹੁੰਦੇ। ਜਿਹੜਾ ਸਾਨੂੰ ਸਾਡੇ ਮਹਾਨ ਗੁਰੂਆਂ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰਾਹੀਂ, ਚਾਹੇ ਗੀਤਾ, ਚਾਹੇ ਕੋਈ ਵੀ ਧਾਰਮਿਕ ਪੁਸਤਕ ਹੈ, ਤੁਹਾਨੂੰ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਉਂਦੀ ਹੈ। ਪਰ ਜੇ ਰਸਤਾ ਅਸੀਂ ਦੇਖਾਂਗੇ ਤਾਂ ਦਿਸੂਗਾ। ਅਤੇ ਸਾਡੇ ਤੁਸੀਂ ਆਹ ਦੇਖੋ, ਰੋਜ਼ ਅਖਬਾਰ ਭਰੇ ਪਏ ਹੁੰਦੇ ਨੇ, ਐਕਸੀਡੈਂਟ ਕਾਰਨ ਮਾਮੂਲੀ। ਇੱਕ ਦਿਨ ਮੈਂ ਪੜ੍ਹ ਰਿਹਾ ਸੀ, ਰਿਕਸ਼ੇ ਵਾਲੇ ਨੇ ਰਾਹ ਨਹੀਂ ਦਿੱਤਾ, ਕਾਰ ਵਾਲੇ ਨੇ ਕੱਢਿਆ, ਗੋਲੀ ਮਾਰਤੀ। ਸਾਡੇ ਅੰਦਰ ਉਹ ਸਹਿਜ ਹੈ ਨਹੀਂ। ਉਹ ਇੱਕ ਚਪੇੜ ਮਾਰੀ ਤੋਂ ਵੀ ਸਰ ਸਕਦਾ ਸੀ, ਉਹਦੀ ਗੱਲ ਸੁਣੀ ਤੋਂ ਵੀ ਸਰ ਸਕਦਾ ਸੀ, ਗੋਲੀ ਗਰੀਬ 'ਤੇ ਹੈ, ਪਰ ਰਿਸ਼ਤੇ ਸੀ। ਤੁਸੀਂ ਇਹ ਦੇਖੋ, ਜਿਹੜਾ ਰਿਸ਼ਤਿਆਂ ਦਾ ਸਤਿਕਾਰ ਸੀ, ਜਿਹੜਾ ਸਾਡੇ 'ਚ ਹਿੰਮਤ ਨਹੀਂ ਸੀ ਕਿ ਸਾਡੇ ਅਸੀਂ ਬਾਪ ਦੇ ਸਾਹਮਣੇ ਖੜ੍ਹ ਕੇ ਗੱਲ ਕਰ ਲਈਏ। ਅੱਜ ਕੀ ਵਰਤਾਰਾ ਹੋ ਰਿਹਾ? ਅੱਜ ਮਾਂ-ਬਾਪ ਦਾ ਕੀ, ਕਿੱਥੇ ਲੰਗਰ ਦੀ ਪਹਿਚਾਣ, ਸੇਵਾ ਦੀ ਪਹਿਚਾਣ, ਚਾਹੇ ਉਹ ਕਿਸਾਨੀ ਸੰਘਰਸ਼ ਵੇਲੇ ਦੀ ਗੱਲ ਕਰੀਏ, ਚਾਹੇ ਅਸੀਂ ਆਮ ਗੱਲ ਕਰੀਏ, ਅਤੇ ਟਰੰਪ ਵੀ ਇਸ ਗੱਲ ਦਾ ਜ਼ਿਕਰ ਕਰੇ ਕਿ ਜਿੱਥੇ ਗੁਰਦੁਆਰਾ ਉੱਥੇ ਲੋਕ ਭੁੱਖੇ ਨਹੀਂ ਰਹਿ ਸਕਦੇ, ਭੁੱਖੇ ਨਹੀਂ, ਕਿਉਂਕਿ ਐਡੀ ਵੱਡੀ ਸਾਡਾ ਮਾਣ ਹੋਵੇ ਸਾਨੂੰ ਦੁਨੀਆ ਦੇ ਵਿੱਚ, ਪਰ ਘਰਾਂ ਦੇ ਵਿੱਚ ਮਾਂ-ਬਾਪ ਵੀ ਕਿਤੇ ਭੁੱਖੇ ਬੈਠੇ ਹੋਣ ਅਤੇ ਅਸੀਂ ਉਹਨਾਂ ਨੂੰ ਸਤਿਕਾਰ ਨਾਲ ਰੋਟੀ ਨਾ ਖਿਲਾਈਏ, ਬਜ਼ੁਰਗਾਂ ਦਾ ਸਤਿਕਾਰ ਨਾ ਕਰੀਏ। ਮੈਂ ਚਲੋ ਹੁਣ ਆਪਾਂ ਥੋੜ੍ਹੇ ਜਿਹੇ ਹੋਰ ਪਾਸੇ ਨੂੰ ਚੱਲ ਪਏ, ਕਿਉਂਕਿ ਮੈਂ ਬਾਬੇ ਤੋਂ ਨਹੀਂ ਸੀ ਜਾਣਾ ਚਾਹੁੰਦਾ। ਮੈਂ ਧੀਆਂ ਦਾ ਲੋਹੜੀ ਮੇਲਾ ਮਨਾਉਂਦਾ ਮਾਲਵਾ ਸੱਭਿਆਚਾਰਕ ਮੰਚ ਵੱਲੋਂ 29 ਸਾਲ ਹੋ ਗਏ। ਅਸੀਂ ਇਹ ਰਿਸ਼ਤਿਆਂ ਵਾਲੇ ਅਸੀਂ ਸੱਭਿਆਚਾਰਕ ਪ੍ਰੋਗਰਾਮ ਕਰਦੇ ਹਾਂ। ਅਤੇ ਅੱਜ ਮਾਤਾ ਪਿਤਾ ਦਾ ਜਿਹੜਾ ਸਤਿਕਾਰ ਹੈ, ਵੱਡਿਆਂ ਦਾ ਅਸੀਂ ਤਾਂ ਉਹ ਦੇਖੇ ਨੇ। ਇੱਕ ਥਾਂ ਮੈਂ ਇੱਕ ਪੰਚਾਇਤ ਦੇ ਵਿੱਚ ਇੱਕ ਬਜ਼ੁਰਗ 70-72 ਸਾਲ ਦਾ ਅਤੇ ਉਹਦਾ ਬੇਟਾ ਉੱਠ ਕੇ ਖੜ੍ਹਾ ਹੋ ਕੇ ਕਹਿ ਰਿਹਾ, ਮੈਂ ਉਹ ਪੰਚਾਇਤ 'ਚ ਬੈਠਾ, ਮੈਂ ਤੁਹਾਨੂੰ ਬਿਲਕੁਲ ਸੱਚੀ ਗੱਲ ਸੁਣਾ ਰਿਹਾ, ਮੁੱਲਾਂਪੁਰ ਦੇ ਨਾਲ ਦੀ। ਉਹ ਕਹਿੰਦਾ ਬੁੜਾ ਵੀ ਵੰਡ ਲਓ। ਤਾਂ ਉਹ ਬਜ਼ੁਰਗ ਉੱਠ ਕੇ ਹੱਥ ਜੋੜ ਕੇ ਖੜ੍ਹ ਗਿਆ, ਕਹਿੰਦਾ ਐਸ ਰੋਟੀ ਕਰਕੇ ਵੰਡਦੇ ਹੋ, ਰੋਟੀ ਇੱਕ ਜੀ ਦੀ ਅਸੀਂ ਦੋਨੇ ਖਾ ਲਿਆ ਕਰਾਂਗੇ। ਪੰਚਾਇਤ ਦੀਆਂ ਅੱਖਾਂ 'ਚ ਅਥਰੂ ਸੀ, ਪਰ ਉਹ ਮੁੰਡੇ 'ਤੇ ਕੋਈ ਅਸਰ ਨਹੀਂ ਸੀ। ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ? ਸਾਨੂੰ ਸਾਡੇ ਧਾਰਮਿਕ ਗ੍ਰੰਥ ਸਾਨੂੰ ਉਹ ਕੀ ਸਿਖਾਉਂਦੇ ਨੇ, ਸਾਨੂੰ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਉਂਦੇ ਨੇ। ਅਸੀਂ ਇਹਨੂੰ ਜੀਵਨ ਨੂੰ ਕੀ ਸਮਝੀ ਬੈਠੇ ਹਾਂ? ਕਿੱਡੀ ਕੁ ਗੱਲ ਆ। ਆਹ ਦੇਖਦੇ ਆ ਕਰੋੜਾਂਪਤੀ ਲੱਭਦੇ ਨਹੀਂ ਕਿੱਧਰ ਗਏ।
ਤੇ ਘੀਸੇ ਨੂੰ ਹੱਥ ਕੌਣ ਪਾਉਂਦਾ, ਸੇਵਾ ਲਈ ਕੌਣ ਅੱਗੇ ਆਉਂਦਾ? SP Singh Oberoi ਵਰਗੀਆਂ ਉਹ ਸ਼ਖਸੀਅਤਾਂ। ਰਕਬੇ ਜਿਹੜਾ ਸ਼ਬਦ ਪ੍ਰਕਾਸ਼ ਅਜਾਇਬ ਘਰ ਬਣਿਆ ਆ, ਛਾਪਾ ਜੀ ਬੈਠੇ ਨੇ, ਉਹਨਾਂ ਦੇ ਪ੍ਰਧਾਨ ਨੇ ਇਹ, ਤੇ ਇੱਥੇ ਸਾਰੀਆਂ ਸੰਸਥਾਵਾਂ ਦਾ ਦੇਖਦੇ ਨੇ। ਮੈਂ ਉਹ ਰਕਬੇ ਗਏ ਬਾਬਾ ਬੰਦਾ ਬਹਾਦਰ ਭਵਨ ਤੇ, ਤਾਂ ਮੈਂ ਬੋਲ ਰਿਹਾ ਸੀ। ਆਮ ਹੁੰਦਾ ਜਿਹੜਾ ਵੀ ਕੋਈ ਸੰਸਥਾ ਚਲਾਉਂਦਾ ਤਾਂ ਉਹ ਆਪਦੀ ਗੱਲ ਕਰਦਾ ਕਿ ਅਸੀਂ ਆਹ ਚਲਾਇਆ ਚਾਹੁੰਦੇ ਹਾਂ। ਮੈਂ ਬੋਲਦੇ ਨੇ ਕਿਹਾ ਕਿ ਮੈਂ ਚਾਹੁੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਣੀਕਾਰਾਂ ਦੇ ਆਧਾਰਿਤ ਅਸੀਂ ਇੱਕ ਮਿਊਜ਼ੀਅਮ ਬਣਾਈਏ। ਅਰਜਨ ਨੂੰ ਬੁੱਕ ਮੰਗਾ ਲਾ ਬੇਟਾ, ਥੱਲੇ ਬੁੱਕ ਮੰਗਾ। ਤੇ ਅਸੀਂ ਇੱਕ ਮਿਊਜ਼ੀਅਮ ਬਣਾਈਏ ਤਾਂ ਕਿ ਸਾਡੇ ਲੋਕਾਂ ਦੇ ਗਿਆਨ 'ਚ ਵਾਧਾ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਦੇ ਬਾਣੀਕਾਰ ਕੌਣ ਨੇ। ਤੇ ਜਦ ਮੈਂ ਇਹ ਗੱਲਾਂ ਕੀਤੀਆਂ ਤਾਂ ਉਹ ਮੈਨੂੰ ਕਹਿੰਦੇ ਇੱਕ ਮਿੰਟ ਬਾਬਾ ਜੀ। ਮੈਂ ਕਿਹਾ ਜੀ ਆਜੋ ਬੋਲੋ। ਕਹਿੰਦੇ ਨਹੀਂ ਮੈਂ ਬੋਲਣਾ ਨਹੀਂ, ਆਹ ਜਿਹੜੀ ਤੁਸੀਂ ਗੱਲ ਕੀਤੀ ਹੈ, ਤੁਸੀਂ ਮਿਊਜ਼ੀਅਮ ਦੀ ਬਿਲਡਿੰਗ ਮੈਂ ਬਣਾ ਕੇ ਦਿਉ, ਬਾਕੀ ਤੁਸੀਂ ਕਰੋ। ਆਹ NRI ਬੈਠੇ ਨੇ, ਇਹਨਾਂ ਨੇ ਸਾਰਿਆਂ ਨੇ, ਕਿਉਂਕਿ RM Singh ਜਿਹੜੇ ਨੇ 4 ਰਾਸ਼ਟਰਪਤੀਆਂ ਦੇ ਪੋਰਟਰੇਟ ਬਣਾਏ ਨੇ, ਉਹਨਾਂ ਨੇ ਉਹ ਪੇਂਟਿੰਗ ਕੀਤੀ ਹੈ ਜਿਹੜੀਆਂ ਉਹਦੇ ਵਿੱਚ ਤੁਹਾਨੂੰ ਹੁਣੇ ਬੁੱਕ ਦਿਖਾ ਰਿਹਾ ਮੈਂ, ਅਰਜਨ ਬੁੱਕ ਲਿਆ ਜਲਦੀ। ਤੇ ਉਹ ਪੇਂਟਿੰਗ ਉਹ ਜਿਹੜੀ ਉਹ ਮਿਊਜ਼ੀਅਮ ਦੇ ਵਿੱਚ, ਤੇ ਉਹ ਤੋਂ ਬਾਅਦ ਅਸੀਂ ਉਹ ਬੁੱਕ ਤਿਆਰ ਕੀਤੀ। ਤੇ ਅਨੁਰਾਗ ਸਿੰਘ ਬੜੇ ਪ੍ਰਸਿੱਧ ਹਿਸਟੋਰੀਅਨ ਨੇ, ਉਹਨਾਂ ਨੇ ਉਹ ਸਾਰੀ ਬੁੱਕ ਤਿਆਰ ਕੀਤੀ ਹੈ, ਹਿੰਦੀ, ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਹੈ, ਤਿੰਨ ਭਾਸ਼ਾ ਦੇ ਵਿੱਚ ਹੈ।
ਇੱਕ ਗੱਲ ਹੋਰ ਦੱਸੋ ਸਰ, ਇੱਕ ਤਾਂ ਸ਼ਹੀਦ ਚਾਹੇ ਬਾਬਾ ਦੀਪ ਸਿੰਘ ਜੀ ਹੋ ਗਏ, ਸੰਗਤ ਸਿੰਘ ਜੀ ਹੋ ਗਏ, ਠੀਕ ਹੈ ਜੀ, ਭਾਈ ਜੀਵਨ ਸਿੰਘ ਜੀ ਹੋ ਗਏ, ਜਿੰਨੇ ਵੀ ਸ਼ਹੀਦ, ਉਹਨਾਂ ਨੂੰ ਇੱਕ ਤਾਂ ਜਾਤਾਂ ਪਾਤਾਂ ਦੇ ਵਿੱਚ ਵੰਡਿਆ ਜਾਂਦਾ, ਇੱਕ ਗੋਤਾਂ ਦੇ ਰਾਹੀਂ ਵੰਡਿਆ ਜਾਂਦਾ।
ਤੇ ਮੈਂ ਤੁਹਾਨੂੰ ਦੱਸਿਆ ਕਿ ਮੈਂ ਹਾਂਜੀ ਹਾਂ,
ਉਹਨੂੰ ਤੁਸੀਂ ਕੀ ਦੇਖਣਾ ਚਾਹੁੰਦੇ ਕਿ ਕੀ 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 ਕਹਿਣਾ ਚਾਹੁੰਦੇ ਹੋ ਇਹੋ ਜਿਹੇ ਜਿਹੜੇ ਲੋਕ ਇਹੋ ਜਿਹੇ
ਮੈਂ ਸਭ ਤੋਂ ਪਹਿਲਾਂ ਨਹੀਂ ਪਤਾ ਕੀ ਆ, ਮੈਂ ਸਭ ਤੋਂ ਪਹਿਲਾਂ ਇਹ ਬੋਲੀ ਆ ਗੱਲ, ਜਿਹੜੀ ਗੱਲ ਤੁਸੀਂ ਕਹੀ ਆ ਕਿ ਸ਼ਹੀਦ ਸ਼ਹੀਦ ਹੁੰਦੇ ਨੇ, ਉਹ ਕੌਮ ਦੇ ਹੁੰਦੇ ਨੇ, ਉਹ ਦੇਸ਼ ਦੇ ਹੁੰਦੇ ਨੇ, ਉਹ ਸਮਾਜ ਦੇ ਹੁੰਦੇ ਨੇ। ਉਹਨਾਂ ਨੂੰ ਜਿਹੜੇ ਜਾਤਾਂ ਗੋਤਾਂ 'ਚ ਵੰਡਦੇ ਨੇ, ਮੈਂ ਸਮਝਦਾ ਉਹ ਨਾਰਾਜ਼, ਉਹਨਾਂ ਨੂੰ ਛੋਟਾ ਕਰਨ ਵਾਲੀ ਗੱਲ ਆ।
ਉਹਨਾਂ ਦਾ ਨਿਰਾਦਰ ਕੀਤਾ ਜਾ ਰਿਹਾ, ਉਹ ਨਿਰਾਦਰ ਕਰਦੇ ਆ,
ਉਹਨਾਂ ਦੀ ਤਾਂ ਜਿਹੜੀ ਹੁਣ ਮੈਨੂੰ ਉਹ ਦੱਸੋ, ਬਾਬਾ ਬੰਦਾ ਬਹਾਦਰ ਜਿਹਦੀ ਫੌਜ ਦੇ ਵਿੱਚ ਹਿੰਦੂ ਵੀ ਸੀ, ਮੁਸਲਮਾਨ ਵੀ ਸੀ, ਸਿੱਖ ਵੀ ਸੀ, ਕਿਸੇ ਨੂੰ ਭੁਲੇਖਾ ਨਹੀਂ ਹੋਣਾ ਚਾਹੀਦਾ, ਉਹ 'ਚ ਸਾਰੇ ਸੀ, ਕਿਉਂਕਿ ਬਾਬਾ ਬੰਦਾ ਬਹਾਦਰ ਦੀ ਲੜਾਈ ਜ਼ੁਲਮ ਦੇ ਖਿਲਾਫ ਸੀ, ਨਾ ਕਿ ਕਿਸੇ ਫਿਰਕੇ ਜਾਂ ਕਿਸੇ ਧਰਮ ਦੇ ਖਿਲਾਫ ਸੀ। ਇਸ ਕਰਕੇ ਜ਼ੁਲਮ ਦੇ ਖਿਲਾਫ ਲੜਨ ਵਾਲੇ ਲੋਕ ਸਮੁੱਚੀ ਮਾਨਵਤਾ ਦੇ ਨੇ, ਉਹ ਮਾਨਵਤਾ ਲਈ ਲੜਾਈ ਲੜਦੇ ਨੇ।
ਇਹੋ ਜਿਹੇ ਲੋਕਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀ ਹੋਣੀ ਚਾਹੀਦੀ, ਕੀ ਮੰਗ ਰੱਖਦੇ ਹੋ?
ਅਸੀਂ ਕੋਈ ਕਾਨੂੰਨੀ ਕਾਰਵਾਈ ਦੀ ਨਹੀਂ, ਇਹ ਸਰਕਾਰਾਂ ਨੇ ਦੇਖਣੀਆਂ, ਸਮਾਜਿਕ ਸੰਸਥਾਵਾਂ ਦੇਖਣ। ਸਾਡੀ ਤਾਂ ਛੋਟੀ ਜਿਹੀ ਸੰਸਥਾ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਲੋਕ ਸਭ ਕੁਝ ਦੇਖ ਰਹੇ ਨੇ।
ਤੇ ਆਪਣੀਆਂ ਮੰਗਾਂ ਸ਼੍ਰੋਮਣੀ ਕਮੇਟੀ ਕੋਲ ਵੀ ਤੁਸੀਂ ਗੱਲ ਕੋਈ ਸ਼ੇਅਰ ਕੀਤੀ ਹੈ?
ਨਹੀਂ, ਸ਼੍ਰੋਮਣੀ ਕਮੇਟੀ ਦਾ ਅਸੀਂ ਆਪਣੇ ਤੌਰ ਤੇ ਇਹ ਜਿਹੜੀਆਂ ਮੰਗਾਂ ਨੇ, ਇਹਦਾ ਕੋਈ ਬਾਹਲਾ ਸ਼੍ਰੋਮਣੀ ਕਮੇਟੀ ਦਾ ਵੀ ਸੰਬੰਧ ਨਹੀਂ ਹੈ, ਸਰਕਾਰ ਨਾਲ ਸੰਬੰਧ ਹੈ। ਸਰਕਾਰਾਂ ਨੂੰ ਅਸੀਂ ਲਿਖ ਕੇ ਵੀ ਭੇਜਾਂਗੇ ਤੇ ਤੁਹਾਡੇ ਰਾਹੀਂ ਵੀ ਸਰਕਾਰ ਤੱਕ ਜਾਏਗਾ।
ਨਹੀਂ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬੀੜਾ ਚੁੱਕਣਾ ਚਾਹੀਦਾ ਨਾ ਇਸ ਕੰਮ ਲਈ।
ਦੂਜੀ ਗੱਲ ਆ ਵੀ ਇਤਿਹਾਸ ਵਿੱਚ ਕੋਈ ਇੱਦਾਂ ਦੀ ਗੱਲ ਵੀ ਕਿਤੇ ਨਜ਼ਰ ਆਉਂਦੀ ਵੀ ਬਾਬਾ ਬੰਦਾ ਬਹਾਦਰ ਤੋਂ ਬਿਨਾਂ ਵੀ ਕਿਸੇ ਨੇ ਕੋਈ ਜ਼ਮੀਨਾਂ ਸੱਦ ਸੱਦ ਕੇ ਵੰਡੀਆਂ ਜੀ?
ਦੇਖੋ, ਮੈਂ ਕਹਿੰਦਾ ਵੀ ਕਿਸੇ ਨੇ ਵੀ ਕੀਤਾ, ਜੇ ਸ਼ੁਭ ਕੰਮ ਕੀਤਾ, ਚੰਗਾ ਕੀਤਾ, ਪਰ ਅਸੀਂ ਤਾਂ ਕਹਿੰਦੇ ਹਾਂ ਵੀ ਬਾਬਾ ਬੰਦਾ ਬਹਾਦਰ ਦਾ ਜੋ ਇਤਿਹਾਸ ਦੇ ਨਾਲ ਜਿਹੜੀ ਜ਼ਮੀਨਾਂ ਦੀ ਗੱਲ ਆਉਂਦੀ ਹੈ, ਜਿਹੜੀ ਉਹਨਾਂ ਨੇ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ, ਜਿਹੜਾ ਉਹਨਾਂ ਨੇ ਸਿੱਕਾ ਜਾਰੀ ਕੀਤਾ, ਆ ਸਿੱਕੇ ਦੀ ਉਹਦੀ ਕਾਪੀ ਹੈ ਕਿ ਜੋ ਉਹਨਾਂ ਨੇ ਕਿ ਲੈਂਡ ਟੂ ਟੇਲਰ, ਹਲ ਵਾਹਕ ਜ਼ਮੀਨ ਦਾ ਮਾਲਕ ਹੋਵੇ, ਇੱਕ ਮੈਂ ਸਮਝਦਾ ਸਮਾਜਿਕ ਕ੍ਰਾਂਤੀ ਲਿਆਂਦੀ ਹੈ ਉਹਨਾਂ ਨੇ, ਬੜੀ ਵੱਡੀ ਦੇਣ ਹੈ ਬਾਬਾ ਬੰਦਾ ਬਹਾਦਰ ਦੀ। ਫਿਰ ਤੁਸੀਂ ਇਹ ਦੇਖੋ, ਜਿਨ੍ਹਾਂ ਦੇ 4 ਸਾਲਾ ਸੁਪੁੱਤਰ ਅਜੇ ਸਿੰਘ, ਜਿਨ੍ਹਾਂ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ, ਉਹਦਾ ਦੁਨੀਆ 'ਚ ਕਿਤੇ ਸਟੈਚੂ ਨਹੀਂ, ਕਿਤੇ ਕੁਛ ਨਹੀਂ। ਬਾਬਾ ਬੰਦਾ ਬਹਾਦਰ ਭਵਨ ਤੇ ਪਹਿਲਾ ਸਟੈਚੂ ਲੱਗ ਚੁੱਕਿਆ, ਮੈਂ ਪਿਛਲੇ ਸਾਲ 16 ਅਕਤੂਬਰ ਨੂੰ ਲੱਗ ਚੁੱਕਿਆ, ਤੇ ਆਉਣ ਵਾਲੇ ਸਮੇਂ 'ਚ ਮੈਂ ਚਾਹੁੰਦਾ ਮੈਂ ਉਹ ਘੱਟੋ ਘੱਟ 11 ਸਟੈਚੂ ਬਾਬਾ ਜੀ ਦੇ, ਉਹ ਉਹਨਾਂ ਦੇ ਸੁਪੁੱਤਰ ਦੇ ਅਜੇ ਸਿੰਘ ਦੇ, ਉਹ ਮੈਂ ਲਗਾਉਣਾ ਚਾਹੁੰਦਾ, ਤੇ ਆਉਣ ਵਾਲੇ ਸਮੇਂ 'ਚ ਅਸੀਂ ਉਹ ਲਗਵਾਵਾਂਗੇ, ਤਾਂ ਕਿ ਜਿਹੜੇ ਇਤਿਹਾਸਿਕ ਸਥਾਨ ਨੇ ਉੱਥੇ ਲੋਕਾਂ ਦੇ ਗਿਆਨ ਦੇ ਵਿੱਚ ਵਾਧਾ ਹੋਵੇ, ਲੋਕਾਂ ਨੂੰ ਪਤਾ ਲੱਗੇ ਕਿ 4 ਸਾਲਾ ਉਸ ਬਾਬਾ ਜੀ ਦੇ
ਕਿੱਥੇ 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 ਸੋਚਿਆ ਸਰ ਤੁਸੀਂ ਇਸ?
ਅਸੀਂ ਜਿਵੇਂ ਗੁਰਦਾਸ ਨੰਗਲ ਗੜ੍ਹੀ ਹੈ, ਉੱਥੋਂ ਚੱਲੇ ਨੇ, ਸ਼ਹੀਦੀ ਸਥਾਨ ਦਿੱਲੀ ਮਹਿਰੋਲੀ ਉੱਥੇ ਲਗਾਵਾਂਗੇ। ਅਸੀਂ ਜਿਹੜੀ ਸਿੱਖ ਰਾਜ ਦੀ ਪਹਿਲੀ ਰਾਜਧਾਨੀ ਮੁਖਲਿਸਗੜ੍ਹ, ਜਿਹਨੂੰ ਲੋਹਗੜ੍ਹ ਕਹਿੰਦੇ ਨੇ, ਜੋ ਹਰਿਆਣੇ ਦੇ ਵਿੱਚ ਹੈ, ਮੈਂ ਪਿੱਛੇ ਹਰਿਆਣੇ ਵਾਲਿਆਂ ਨੂੰ ਵੀ ਲਿਖਿਆ, ਉਹ ਲੱਗੇ ਵੀ ਹੋਏ ਨੇ। ਮੈਨੂੰ ਇਹ ਵੀ ਪਤਾ ਲੱਗਿਆ ਕਿ ਕਿਉਂਕਿ ਮੇਰੇ ਨਾਲ ਇੱਕ ਅਫੀਸਰ ਦਾ ਫੋਨ ਆਇਆ ਕਿ ਅਸੀਂ ਉੱਥੇ ਕੰਮ ਕਰਨਾ ਚਾਹੁੰਦੇ ਹਾਂ ਜਿਹੜੀ ਸਿੱਖ ਰਾਜ ਦੀ ਰਾਜਧਾਨੀ ਹੈ, ਤੇ ਉਹਨਾਂ ਨੇ ਇੱਥੋਂ ਤੱਕ ਕਿ ਸਾਡੀ ਕਿਸੇ ਯੂਨੀਵਰਸਿਟੀ 'ਚ ਬਾਬਾ ਬੰਦਾ ਬਹਾਦਰ ਦੇ ਨਾਂ 'ਤੇ ਚੇਅਰ ਨਹੀਂ, ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵਿੱਚ ਬਾਬਾ ਬੰਦਾ ਬਹਾਦਰ ਦੇ ਨਾਂ 'ਤੇ ਚੇਅਰ ਸਥਾਪਿਤ ਹੋ ਚੁੱਕੀ ਹੈ। ਹਾਂਜੀ, ਇਹ ਹੋਣਾ ਚਾਹੀਦਾ। ਤੇ ਇਤਿਹਾਸ ਮੈਨੂੰ ਕੋਈ ਸਰਕਾਰਾਂ ਤਾਂ ਨਹੀਂ, ਕੋਈ ਉਹ ਨਹੀਂ, ਵੱਡੀ ਗੱਲ ਇਹ ਹੈ ਕਿ ਉਸ ਮਹਾਨ ਯੋਧੇ ਜਰਨੈਲ ਨੂੰ ਜਿਹੜਾ ਵੀ ਯਾਦ ਕਰਦਾ ਉਹੀ ਮਹਾਨ। ਅਰਜਨ ਦੇਵ ਖੋਲ੍ਹ ਕੇ
ਸਰ, ਇੱਕ ਤੁਸੀਂ ਸਹਿਜ ਦੀ ਤੇ ਬਜ਼ੁਰਗਾਂ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਔਰ ਦੇਸ਼ ਦੇ ਵਿੱਚ ਬ੍ਰਿਧ ਆਸ਼ਰਮ ਔਰ ਸਰ ਅਨਾਥ ਆਸ਼ਰਮ ਬਹੁਤ ਬੱਚਿਆਂ ਦੇ ਵੱਧ ਰਹੇ ਆ, ਉਹਦੇ ਬਾਰੇ ਕੀ ਕਹੋਗੇ?
ਗੱਲ ਇਹ ਆ, ਬਿਰਧ ਆਸ਼ਰਮ ਜਿਹੜੇ ਨੇ, ਪਹਿਲੀ ਗੱਲ ਤਾਂ ਇਹ ਵੀ ਘਰਾਂ ਦੇ ਵਿੱਚ ਅਸੀਂ ਸਤਿਕਾਰ ਕਰੀਏ, ਬਿਰਧ ਆਸ਼ਰਮ 'ਚ ਨਾ ਜਾਣ। ਕਈਆਂ ਦੇ ਘਰਾਂ ਦੇ ਵਿੱਚ ਐਸੇ ਹਾਲਾਤ ਨੇ, ਔਲਾਦ ਹੈ ਹੀ ਨਹੀਂ ਇੱਥੇ ਜਾਂ ਸਾਰੇ ਹੀ ਬਾਹਰ ਨੇ।
ਸਰਕਾਰਾਂ ਨੂੰ ਸਾਰਿਆਂ ਨੂੰ।
ਜੇ ਉਹਨਾਂ ਲਈ ਇੱਕ ਦੋਰਾਹੇ ਕੋਲੇ ਬਣਿਆ ਸੀਨੀਅਰ ਸਿਟੀਜ਼ਨ ਹੋਮ, ਕਿਤੇ ਦੇਖਿਓ, ਉਹ ਬੜਾ ਵਧੀਆ, ਉੱਥੇ ਸਹੂਲਤਾਂ ਨੇ। ਜੇ ਕੋਈ ਪੈਸੇ ਪੇ ਕਰਕੇ ਉੱਥੇ ਰਹਿੰਦਾ, ਮੈਂ ਨਹੀਂ ਉਹਨੂੰ ਕਹਿੰਦਾ ਵੀ ਕੋਈ ਬਿਰਧ ਆਸ਼ਰਮ ਕੋਈ ਉਹ ਬੜਾ ਉਹਨੇ ਕਰਤਾ, ਉੱਥੇ ਇੱਕ ਉਹ ਚੱਲ ਰਿਹਾ, ਕਿਉਂਕਿ ਜਿਹਦਾ ਕੋਈ ਸਾਧਨ ਹੀ ਨਹੀਂ, ਪਰ ਜਿਹਦੇ ਬੱਚੇ ਬੈਠੇ ਨੇ, ਜਿਹਦਾ ਪਰਿਵਾਰ ਬੈਠਾ ਤੇ ਉਹਦਾ ਮਾਂ-ਬਾਪ ਰੁਲੇ, ਐਦੂੰ ਸ਼ਰਮ ਦੀ ਗੱਲ ਕੋਈ ਹੋ ਨਹੀਂ ਸਕਦੀ।
ਸਰ, ਇੱਕ ਕੁਐਸਚਨ ਹੈ ਕਿ ਇੰਨੇ ਸਾਲ ਹੋ ਗਏ ਸਾਨੂੰ ਆਜ਼ਾਦੀ ਤੋਂ ਬਾਅਦ, 75 ਸਾਲ ਹੋ ਗਏ, ਅੱਜ ਤੱਕ ਜਿਹੜੇ ਸਾਡੇ ਪੁਰਾਣੇ ਸੂਰਮਾ ਹੈਗੇ ਹੈ, ਜਿਨ੍ਹਾਂ ਨੇ ਇੰਨਾ ਕੁਝ ਕੀਤਾ, ਚਾਹੇ ਉਹ ਪੰਜਾਬ ਦੇ ਹੋਣ, ਚਾਹੇ ਰਾਜਸਥਾਨ ਦੇ ਹੋਣ, ਚਾਹੇ ਮਹਾਰਾਸ਼ਟਰ ਦੇ ਹੋਣ, ਚਾਹੇ ਹੋਰ ਵੀ ਸਟੇਟ ਦੇ ਹੈ, ਅੱਜ ਤੱਕ ਉਹਨਾਂ ਨੂੰ ਉਹਨਾਂ ਦੀ ਸ਼ਹਾਦਤ ਦਾ ਜਿਹੜਾ ਇੱਕ ਪਹਿਚਾਣ ਬਣਨੀ ਸੀਗੀ, ਉਹ ਹਜੇ ਤੱਕ ਮਿਲ ਨਹੀਂ ਪਾਈ। ਉਹਦਾ ਕੀ ਪੁਰਾਣੀਆਂ ਸਰਕਾਰਾਂ ਨੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਅਸੀਂ ਉਸ ਵੱਲ ਝਾਤੀ ਨਹੀਂ ਮਾਰੀ?
ਤੁਹਾਡੀ ਗੱਲ ਬਿਲਕੁਲ ਠੀਕ ਹੈ। ਮੈਂ ਤੁਹਾਨੂੰ ਦੱਸਦਾ, 89 ਦੇ ਵਿੱਚ ਛੋਟਾ ਜਿਹਾ ਸਮਾਗਮ ਮੈਂ ਮੰਡੀ ਮੁੱਲਾਂਪੁਰ ਦੇ ਵਿੱਚ ਕੀਤਾ, ਬਾਬਾ ਬੰਦਾ ਬਹਾਦਰ ਜੀ ਦਾ ਜਨਮ ਦਿਹਾੜਾ ਮਨਾਇਆ 89 ਦੇ ਵਿੱਚ। ਅਤੇ ਉਸ ਤੋਂ ਪਹਿਲਾਂ ਹਰਚੰਦ ਸਿੰਘ ਸਰਹੰਦੀ ਹੁੰਦੇ ਸੀਗੇ, ਤੁਸੀਂ ਸੁਣਿਆ ਹੋਵੇਗਾ, ਉਹ ਸਰਹੰਦ ਤੋਂ, ਅਤੇ ਉਹ ਬਾਬਾ ਬੰਦਾ ਬਹਾਦਰ 'ਤੇ ਪੰਜਾਬੀ ਟ੍ਰਿਬਿਊਨ 'ਚ ਹਾਫ ਪੇਜ ਦਾ ਲੇਖ ਆਉਂਦਾ ਹੁੰਦਾ ਸੀ ਉਹਨਾਂ ਦਾ ਕਿ ਮਹਾਨ ਯੋਧਾ ਬਾਬਾ ਬੰਦਾ ਸਿੰਘ ਬਹਾਦਰ, ਇਸ ਤਰ੍ਹਾਂ ਦੇ ਹੈਡਿੰਗ ਥੱਲੇ ਉਹਨਾਂ ਦਾ ਲੇਖ ਆਉਂਦਾ ਸੀ ਅਤੇ ਉਹ ਲੇਖ ਪੜ੍ਹਦੇ ਹੁੰਦੇ ਸੀ ਕਿ ਬਾਬਾ ਬੰਦਾ ਬਹਾਦਰ ਦੀ ਜੇ ਗੱਲ ਅੱਜ ਹਰਚੰਦ ਸਿੰਘ ਸਰਹੱਦੀ ਉਹ ਕਰ ਰਹੇ ਨੇ। ਅਤੇ ਮੈਂ ਨਹੀਂ ਸਮਝਦਾ ਚਲੋ ਉਹ ਕਿ 88 ਤੋਂ ਪਹਿਲਾਂ ਜਾਂ 88 ਤੱਕ ਕਿਸੇ ਵੱਡੀ ਸੰਸਥਾ ਨੇ, ਛੋਟੀ ਸੰਸਥਾ ਨੇ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕੀਤਾ ਹੋਵੇ। ਇਹ ਛੋਟਾ ਜਿਹਾ ਉਪਰਾਲਾ ਅਸੀਂ 89 ਤੋਂ ਸ਼ੁਰੂ ਕੀਤਾ ਅਤੇ ਅੱਜ ਅਸੀਂ ਕੈਨੇਡਾ, ਅਮਰੀਕਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ, ਮੈਂ ਹੁਣੇ ਜਾ ਰਿਹਾ ਮੈਂ ਜੁਲਾਈ ਦੇ ਵਿੱਚ, ਉੱਥੇ ਗੁਰਦੁਆਰਾ ਸਾਹਿਬ 'ਚ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ ਅਸੀਂ। ਅਤੇ ਇਹ ਮੈਂ ਤੁਹਾਨੂੰ ਬੁੱਕ ਵੀ ਤੁਸੀਂ ਦੇਖ ਸਕਦੇ ਹੋ, ਜੇ ਕੋਈ ਫੋਟੋ ਕਰਨੀ ਹੈ ਫੋਟੋ ਵੀ ਕਰ ਸਕਦੇ ਆ। ਇਹ 'ਚ ਬੜਾ ਗੁਰੂ ਸਾਹਿਬਾਨ ਦੇ ਹਸਤਾਖਰ ਵੀ ਨੇ, ਇਸ ਤਰ੍ਹਾਂ ਇਹ ਫੋਟੋ ਚਿੱਤਰ ਨੇ। ਅਤੇ ਆਹ ਲਓ ਜੀ, ਤੁਸੀਂ ਦਿਖਾਓ।
ਇਸ ਬੁੱਕ ਦੇ ਵਿੱਚ ਕੀ ਹੈ ਜੀ?
ਹੈ ਜੀ, ਇਸ ਬੁੱਕ ਦੇ ਵਿੱਚ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਣੀਕਾਰ ਨੇ, 6 ਗੁਰੂ, 15 ਭਗਤ, 11 ਭੱਟ, 4 ਗੁਰਸਿੱਖਾਂ ਦੀ ਬਾਣੀ ਹੈ, ਉਹਨਾਂ ਦੇ ਜੀਵਨ 'ਤੇ, ਗੁਰਬਾਣੀ ਦੇ ਸ਼ਬਦਾਂ 'ਤੇ, ਅਤੇ ਇਹ ਹਿੰਦੀ, ਪੰਜਾਬੀ, ਇੰਗਲਿਸ਼ ਦੇ ਵਿੱਚ ਨੇ, ਤਿੰਨੇ ਭਾਸ਼ਾ ਦੇ ਵਿੱਚ ਨੇ।
ਇਸ ਬੁੱਕ ਦੇ ਬਾਰੇ 'ਚ ਕੀ?
ਅਤੇ ਇਹਦੇ ਨਾਲ ਇਹ ਕਿ ਘੱਟੋ ਘੱਟ ਅਸੀਂ ਇੰਨਾ ਕੁ ਤਾਂ ਮੁੱਢਲਾ ਗਿਆਨ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਦੇ ਬਾਣੀਕਾਰ ਕੌਣ ਨੇ। ਅਤੇ ਇਸੇ ਆਧਾਰ 'ਤੇ ਰਕਬਾ ਪਿੰਡ ਦੇ ਵਿੱਚ ਇੱਕ ਸ਼ਬਦ ਪ੍ਰਕਾਸ਼ ਅਜਾਇਬ ਘਰ ਬਣਾਇਆ ਗਿਆ ਆ। ਇਹਦੇ ਨਾਲੋਂ ਤਕਰੀਬਨ ਡਬਲ ਹੈ ਉਹ ਹਾਲ, ਉਹਦੇ ਵਿੱਚ ਫੋਟੋ ਚਿੱਤਰ ਅਤੇ ਗੁਰਬਾਣੀ ਦੇ ਸ਼ਬਦ ਨਾਲ ਨਾਲ ਲੱਗੇ ਨੇ। ਇਹ ਉਹ ਹੈ, ਜੇ ਕਹੋ ਤਾਂ ਅਸੀਂ ਖੜ੍ਹ ਕੇ ਦਿਖਾ ਦਿੰਦਾ ਮੈਂ। ਅਤੇ
ਨਹੀਂ, ਨਹੀਂ ਜੀ, ਬੁੱਕ ਰਿਲੀਜ਼ ਕਰ ਦਿਓ ਤੁਸੀਂ, ਬੁੱਕ ਤਾਂ ਆਲਰੇਡੀ ਰਿਲੀਜ਼ ਹੀ ਹੋਈ।
ਕੋਈ ਨਾ ਕੋਈ
ਇਹਦੇ 'ਚ ਚਿੱਤਰ ਹੈ, ਉਹਨਾਂ ਦੀ ਕਲੈਕਸ਼ਨ ਹੈ ਸਾਰੀ ਜਿਹੜੀ।
ਹਾਂ,
ਬੜੇ ਅੱਛੇ ਚਿੱਤਰ ਬਣਾਏ ਹੋਏ ਆ ਆਰਮ ਸਿੰਘ ਵੱਲੋਂ।
ਇਹ ਸਰ ਬੁੱਕ ਮਿਲ ਸਕਦੀ ਪੜ੍ਹਨ ਵਾਸਤੇ?